ਦੋਸਤੋ, ਅੱਜ ਦੀ ਵੀਡੀਓ ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਵੱਡਾ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ
ਸਤਿ ਸ਼੍ਰੀ ਅਕਾਲ ਜੀ। ਨਾਮ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਜੀ।
9814441685 ਜੀ।
ਇੱਕ ਰੁਪਏ
9814441685 ਜੀ।
ਕਿੰਨਵਾਂ ਸੂਆ ਬਾਈ?
ਇਹ ਦੂਜੇ ਸੂਏ ਬਾਈ, 6 ਦੰਦ ਹੋਈ ਆ ਹੁਣ।
ਛਿੱਗੀ।
ਹਾਂ, ਤੇ ਜਾਣੀ ਜੇ ਅੱਜ ਇਹਨੂੰ ਸੱਤਵਾਂ ਦਿਨ ਤੇ 15 ਕਿਲੋ ਦੁੱਧ ਬੋਲਾ ਤਿਆਰ ਹੈ ਇਹਦੇ ਥੱਲੇ। ਜਾਣੀ ਇਹਨੇ ਪਹਿਲੇ ਸੂਏ 26 ਲੀਟਰ ਦਿੱਤਾ। ਬਾਕੀ ਇਹਦਾ ਹਵਾਨਾ, ਨਾੜਾਂ ਆ, ਮਿਲਕ ਵੇਨ ਦੋਨੇ ਪਾਸੇ ਸੇਮ ਹੈ, ਉਹ ਤੁਹਾਨੂੰ ਢਾਂਚਾ ਹੀ ਦੱਸੀ ਜਾਂਦਾ। ਬਾਕੀ ਧਾਰ ਬਹੁਤ ਮੋਟੀ ਹੈ। ਇਹ ਥਣ ਚੋਂ ਮਾੜਾ ਜਿਹਾ ਫੁਹਾਰਾ ਚੌੜਾ ਇੱਕੋ ਜਿਹਾ ਮੁੱਕਦਾ, ਕੋਈ ਉਵੇਂ ਨਹੀਂ ਆਪਾਂ ਕਹਿ ਦਈਏ ਭੂਰ, ਮਾੜਾ ਜਿਹਾ ਚੌੜਾ ਆਉਂਦਾ, ਉਹ ਆਪਾਂ ਪਹਿਲਾਂ ਦੱਸ ਦਿੰਨੇ ਅਗਲੇ ਨੂੰ, ਹਨਾ, ਕੋਈ ਰੌਲਾ ਨਾ ਰਹਿ ਜੇ ਕਿਸੇ ਗੱਲ ਦਾ।
ਠੀਕ ਹੈ, ਠੀਕ ਹੈ। ਦੋਸਤੋ, ਥੋੜਾ ਜਿਹਾ ਫੁਹਾਰਾ ਮਾਰਦੀ ਹੈ ਬਾਈ ਕਹਿੰਦਾ ਮੂਹਰਲੇ ਥਣ ਚੋਂ ਬਹਿਣੀ ਵਾਲੇ ਪਾਸੋਂ।
ਇੱਕੋ ਜਿਹਾ ਮੁੱਕਦਾ, ਉਹ ਵੀ ਆਪਾਂ ਅਗਲੇ ਨੂੰ, ਅਣਜਾਣ ਬੰਦੇ ਨੂੰ ਤਾਂ ਪਤਾ ਵੀ ਨਹੀਂ ਲੱਗਣਾ ਚੋਏ ਤੋਂ, ਪਰ ਫੇਰ ਵੀ ਚੀਜ਼ ਸੱਚੀ ਦੱਸਣੀ ਜ਼ਰੂਰੀ ਹੁੰਦੀ ਹੈ।
ਠੀਕ ਹੈ। ਨਹੀਂ ਬਾਈ, ਸੱਚ ਦੱਸਣਾ ਜ਼ਰੂਰੀ ਹੈ, ਸੱਚ ਤਾਂ ਸੱਚ ਹੀ ਹੈ।
ਹਾਂਜੀ, ਬਾਕੀ ਤੁਹਾਨੂੰ ਵੈੜ ਦੱਸੂਗੀ ਜੀ, ਆਪ ਹੀ ਵੇਖ ਲਓ ਤੁਸੀਂ।
ਦੋਸਤੋ, ਹਫਤੇ ਦੀ ਸੂਈ ਥੱਲੇ 15 ਕਿਲੋ ਇਸ ਟਾਈਮ ਦੁੱਧ ਬਾਈ ਦੱਸਦਾ ਕਿ ਤਿਆਰ ਹੈ। ਵੱਡੀ ਵੱਡੀ ਬਹੁਤ ਹੈ, ਜਿਨ੍ਹਾਂ ਤੋਂ ਲਈ ਉਹ ਦੱਸਦੇ ਆ 25-26 ਕਿਲੋ ਦੁੱਧ ਪਿਛਲੇ ਸੂਏ ਦੇ ਥੱਲੋਂ ਚੋਇਆ। ਤਾਜੀ ਸੂਈ ਸਵਾਈ ਹੈ, ਕੱਦ ਵੱਡਾ, ਹਵਾਨਾ ਕਰਮ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ, ਸੀਲ ਸਾਊ ਫੁੱਲ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ।
ਬਾਕੀ ਬਈ ਆ ਨਾੜਾਂ ਸਾਰੀਆਂ ਫਾਰਮ ਵਾਲੇ ਬੰਦੇ ਦੇ ਲੈਣ ਵਾਲੀ ਆ ਵੈੜ ਬਾਈ।
ਠੀਕ ਹੈ,
ਹਾਂ, ਜਿਹੜਾ ਕੋਈ ਬੰਦਾ ਫਾਰਮ ਵਾਲਾ ਲਵੇ, ਇਹਨੂੰ ਖੁੱਲੀ ਸੀ ਆਈਏ, ਥੋੜਾ ਜਿਹਾ ਰੱਸੇ ਦਾ ਵੀ ਕਰਦੀ ਹੈ।
ਠੀਕ ਹੈ। ਦੋਸਤੋ, ਬਾਈ ਕਹਿੰਦਾ ਫਾਰਮ ਵਾਲਾ ਬੰਦਾ ਲਵੇ ਤੇ ਖੁੱਲੀ ਰਵੇ ਵੈੜ, ਫੇਰ ਬਾਈ ਕਹਿੰਦਾ ਦੁੱਧ ਦੇ ਨਜ਼ਾਰੇ ਦੇਊਗੀ। 15 ਕਿਲੋ ਇਸ ਟਾਈਮ ਤਿਆਰ ਹੈ ਕੰਡੇ ਵਾਲਾ।
ਆ ਇਧਰਲੀ ਸਾਈਡ ਵੀ ਦੇਖ ਲਓ, ਮਿਲਕ ਵੇਨ ਉਧਰਲੇ ਪਾਸੇ ਵੀ ਦੇਖ ਲਓ।
ਹਾਂ, ਮਿਲਕ ਵੇਨ ਦੋਨੇ ਪਾਸੇ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ ਆ, ਹਵਾਨੇ ਤੇ ਦੋਨੇ ਪਾਸੇ ਵੇਨਜ ਹੈ, ਥਣ ਆਦੀ ਚਵਾਈ ਵਾਲੇ ਆ, ਚਾਰੇ ਥਣ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ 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 ਲੱਗੇ ਆ। 15 kg ਇਸ ਟਾਈਮ ਮਿਲਕ ਰੈਡੀ ਹੈ। ਸੂਈ ਸਵਾਈ ਹੈਗੀ ਆ, ਗੱਭਣ ਦਾ ਵਹਿਮ ਹੁੰਦਾ, ਸੂਈ ਸਵਾਈ ਦਾ ਕਾਹਦਾ ਵਹਿਮ, ਜਦੋਂ ਮਾਲਕ ਕਹਿੰਦਾ ਮੇਰੇ ਘਰੋਂ 2 ਟਾਈਮ ਚੋ ਕੇ ਲੈ ਜਾਓ, ਆਪਦੀ ਭਾਵੇਂ 4 ਟਾਈਮ ਤਸੱਲੀ ਕਰਕੇ ਲੈ ਜਾਇਓ। ਮਿਲਕ ਵੇਨ ਦੋਨੇ ਪਾਸੇ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ ਆ, ਚਾਰੇ ਥਣ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ। 25-26 ਕਿਲੋ ਦੁੱਧ ਪਿਛਲੇ ਸੂਏ ਦਿੱਤਾ, ਹਫਤੇ ਦੀ ਸੂਈ ਥੱਲੇ 15 kg ready ਆ। ਮੁੱਲ ਬਈ ਜਾਇਜ਼ ਆ।
ਮੁੱਲ ਬਾਈ ਜਮਾਂ ਹੀ ਜਾਇਜ਼ ਹੋਊਗਾ, ਤੁਹਾਨੂੰ ਵੀ ਪਤਾ ਇਹੋ ਜਿਹੀ ਵੈੜ ਆਪਾਂ ਨਹੀਂ ਕਹਿੰਦੇ 2 ਲੱਖ ਦੀ, ਆਪਾਂ ਨਹੀਂ ਕਹਿੰਦੇ 1.5 ਲੱਖ ਦੀ ਹੈ। 75,000 ਚੋਂ ਮਾਣ ਤਾਣ ਕਰਾਂਗੇ ਮਾੜਾ ਮੋਟਾ, ਜਮਾਂ ਜਾਇਜ਼ ਹੈ। ਜਿਹੜੇ ਬੰਦੇ ਨੇ ਫਾਰਮ ਦਾ ਕੰਮ ਕਰਨਾ, ਬਾਹਲੀ ਚੰਗੀ ਉਹਦੇ ਵਾਸਤੇ ਵੈੜ ਆ ਜੀ ਇਹ।
ਸਹੀ ਆ।
ਦੋਸਤੋ, ਬਾਈ ਕਹਿੰਦਾ ਕੋਈ 1.5 ਲੱਖ ਨਹੀਂ, ਕੋਈ 2 ਲੱਖ ਨਹੀਂ, 75,000 ਦੀ ਬਾਈ ਕਹਿੰਦਾ ਵੈੜ ਦੇਊਂਗਾ। ਜਿਹਨੇ ਕਿਸੇ ਫਾਰਮ ਭੈਣ ਭਰਾ ਨੇ ਫਾਰਮ ਦਾ ਕੰਮ ਸਟਾਰਟ ਕਰਨਾ, ਉਹ ਬਾਈ ਕਹਿੰਦਾ ਭੈਣ ਭਰਾ ਚੇਤੇ ਹੀ ਰੱਖੂਗਾ। ਤਾਜੀ ਸੂਈ ਸਵਾਈ ਆ, 15 ਕਿਲੋ ਤਿਆਰ ਹੈ ਹਫਤੇ ਦੀ ਸੂਈ ਥੱਲੇ। ਥਣਾਂ ਦੀ ਸਾਫ ਸੁਥਰੀ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਸੀਲ ਸਾਊ ਫੁੱਲ ਹੈ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਕੰਡੇ ਤੇ ਦੁੱਧ ਜੋਖ ਕੇ ਲੈ ਜੇ। ਵੱਡੇ ਕੱਦ ਕਾਠ ਵਾਲੀ ਵੱਛੀ ਆ।
ਚੰਗੀ ਬਈ ਇਹਨਾਂ ਬਰੀਡ ਜਿਹਨੇ ਕਿਹੜਾ ਕੋਈ ਹਿੱਲਣਾ, ਜਿੱਧਰ ਦੀ ਮਰਜ਼ੀ ਲੰਘੀ ਚਲੋ। ਆਹ ਵੇਖ ਲਓ ਥਣ ਤੇ ਮਣ ਦਾ ਲੇਵਾ ਜੀ, ਮਣ ਦੁੱਧ ਵਾਲਾ ਲੇਵਾ ਲੱਗਾ ਵਾ ਗਾਂ ਨੂੰ।
ਠੀਕ ਹੈ। ਬਾਈ ਕਹਿੰਦਾ ਮਣ ਦੁੱਧ ਵਾਲਾ ਲੇਵਾ ਲੱਗਾ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ, ਇਹਨੂੰ ਕਰਮ ਵਾਲੀ ਨੂੰ ਕੋਈ ਵਾਹ ਵਾਸਤਾ ਨਹੀਂ। ਬਾਕੀ ਸਕਰੀਨ ਤੇ ਤੁਸੀਂ ਵੇਖੀ ਆ, ਲੱਤ ਵੀ ਨਹੀਂ ਚੱਕਦੀ ਕਰਮਾਂ ਵਾਲੀ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਕੋਈ 1.5 ਲੱਖ ਨਹੀਂ, ਕੋਈ 2 ਲੱਖ ਨਹੀਂ, 75,000 ਦੀ ਬਾਈ ਕਹਿੰਦਾ ਦੇ ਦੇਣੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਭਾਵੇਂ ਦੋ ਟਾਈਮ ਚੋ ਕੇ ਲੈ ਜੇ ਅਗਲਾ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਹਰੀ ਵਾਰੀ ਦੱਸ ਦਿੰਦਾ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸੋਹਣੀ ਵੱਛੀ, ਬੋਦੀ ਵਾਲੀ, ਵੱਡੇ ਕੱਦ ਵਾਲੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।